ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਦੱਸਣ ਜਾ ਰਹੀ ਹਾਂ ਕਿ ਡਿਪਰੈਸ਼ਨ ਦੇ ਰੋਗੀ ਕਿਵੇਂ ਦਿਨ ਬ ਦਿਨ ਅੰਦਰੇ ਅੰਦਰ ਪੈ ਕੇ ਜਾਂ ਤਾਂ ਖੁਦਕਸ਼ੀਆਂ ਕਰ ਲੈਂਦੇ ਆ ਜਾਂ ਫਿਰ ਅੰਦਰੇ ਅੰਦਰ ਹੀ ਆਪਦੀ ਮੌਤ ਸਹੇੜ ਲੈਂਦੇ ਆ। ਇੱਕ ਵਾਰੀ ਇੱਕ ਆਦਮੀ ਸੀ, ਉਹ ਇੰਨਾ ਡਿਪਰੈਸ਼ਨ ਵਿੱਚ ਆਇਆ ਹੋਇਆ ਸੀ ਕਿ ਕਿਤੋਂ ਵੀ ਉਹਦਾ ਇਲਾਜ ਨਾ ਹੋਇਆ। ਤਾਂ ਇੱਕ ਦਿਨ ਉਹਦੀ ਘਰ ਵਾਲੀ ਸੋਚਣ ਲੱਗੀ, ਚਲੋ ਇੱਕ ਡਾਕਟਰ ਹੈ, ਮਨੋਵਿਗਿਆਨਕ ਹੈ, ਮੈਂ ਉਸ ਦੇ ਕੋਲੇ ਲੈ ਜਾਂਦੀ ਹਾਂ। ਉਹ ਜਦੋਂ ਉਸ ਡਾਕਟਰ ਦੇ ਕੋਲੇ ਲੈ ਕੇ ਜਾਂਦੀ ਆ ਨਾ, ਤੇ ਡਾਕਟਰ ਉਹਨੂੰ ਪੁੱਛਦਾ ਵੀ ਕੀ ਗੱਲ ਆ? ਕਹਿੰਦਾ ਜੀ ਮੈਂ ਬਹੁਤ ਔਖਾ, ਮੈਂ ਘਰ ਦੇ ਵਿੱਚ ਬਹੁਤ ਤੰਗੀ ਨਾਲ ਰਹਿ ਰਿਹਾ। ਉਸਨੇ ਆਪਦੀ ਘਰ ਵਾਲੀ ਉਸ ਦੇ ਘਰ ਵਾਲੀ ਨੂੰ ਆਖਿਆ ਵੀ ਤੂੰ ਕੁਛ ਸਮੇਂ ਲਈ ਬਾਹਰ ਚਲੀ ਜਾ, ਮੈਂ ਇਹਨਾਂ ਤੋਂ ਕੁਛ ਪੁੱਛਣਾ। ਡਾਕਟਰ ਪੁੱਛਦਾ ਗਿਆ ਤਾਂ ਫਿਰ ਡਾਕਟਰ ਨੇ ਪੁੱਛਿਆ, ਤੂੰ ਪੜ੍ਹਦਾ ਕਿੱਥੇ ਸੀ? ਉਸਨੇ ਉਸ ਪਿੰਡ ਦਾ ਨਾਂ ਦੱਸਿਆ। ਫਿਰ ਸਕੂਲ ਪੁੱਛਿਆ, ਸਕੂਲ ਕਿਹੜੇ 'ਚ ਪੜ੍ਹਦਾ ਸੀ? ਸਾਰਾ ਉਹਨੇ ਉਹ ਬਾਇਓਡਾਟਾ ਲਿਆ, ਕਿੱਥੇ ਸੀ, ਕਿਵੇਂ ਸੀ। ਅਤੇ ਫਿਰ ਉਹਨੂੰ ਕਹਿੰਦੇ ਵੀ ਤੈਨੂੰ ਇੱਕ ਮਹੀਨੇ ਦਾ ਸਮਾਂ ਮੈਂ ਦਿੰਦਾ, ਤੂੰ ਉਸ ਵੇਲੇ ਦੇ ਜਿਹੜੇ 10ਵੀਂ ਕਲਾਸ ਦੇ ਵਿੱਚ ਤੇਰੇ ਨਾਲ ਬੱਚੇ ਪੜ੍ਹਦੇ ਸੀ ਨਾ, ਤੂੰ ਉਹਨਾਂ ਦਾ ਸਾਰਿਆਂ ਦਾ ਵੇਰਵਾ ਲੈ ਕੇ ਮਹੀਨੇ ਦੇ ਵਿੱਚ ਵਿੱਚ ਤੂੰ ਮੇਰੇ ਕੋਲ ਆਉਣਾ, ਵੀ ਉਹ ਕੀ ਕੰਮ ਕਰ ਰਹੇ ਆ, ਕਿੱਥੋਂ ਦੇ ਆ ਅਤੇ ਕਿਹੜੀਆਂ ਕਿਹੜੀਆਂ ਪੋਸਟਾਂ 'ਤੇ ਆ, ਸਾਰਾ ਲਿਖ ਕੇ ਲਿਆਉਣਾ। ਉਹ ਭਾਈ ਚਲਾ ਗਿਆ। ਉਹਨੇ ਸਕੂਲ ਦੇ ਵਿੱਚ ਰਜਿਸਟਰ ਲਿਆ ਅਤੇ ਉਹਨਾਂ ਦੇ ਸਾਰਿਆਂ ਦੇ ਐਡਰੈਸ ਇੱਕ ਕਾਪੀ ਦੇ ਵਿੱਚ ਨੋਟ ਕਰ ਲਏ। ਜਦੋਂ ਉਹਨੇ ਕਾਪੀ ਵਿੱਚ ਨੋਟ ਕਰ ਲਏ ਅਤੇ ਹੌਲੀ ਹੌਲੀ ਉਹਨਾਂ ਥਾਵਾਂ ਦੇ ਵਿੱਚ ਜਾ ਕੇ ਉਸਨੇ ਜਦੋਂ ਵੇਖਿਆ ਵੀ ਉਹਦੇ ਵਿੱਚੋਂ 20 ਬੱਚੇ ਮਰ ਚੁੱਕੇ ਸੀ, ਕਿਉਂਕਿ 120 ਬੱਚੇ ਸੀ, ਜਿਹਦੇ ਵਿੱਚੋਂ 70 ਬੱਚਿਆਂ ਦੀ ਉਹ ਬਾਇਓਡਾਟਾ ਲੈ ਕੇ ਆਇਆ ਅਤੇ ਬਾਕੀ ਬੱਚੇ ਜਿਹੜੇ ਸੀ ਉਹਨਾਂ ਦਾ ਉਹਨੂੰ ਨਹੀਂ ਪਤਾ ਲੱਗਿਆ। ਅਤੇ ਉਹਦੇ ਵਿੱਚ ਜਦੋਂ ਉਹ 20 ਬੱਚੇ ਮਰ ਚੁੱਕੇ ਆ, ਉਹਨੂੰ ਪਤਾ ਲੱਗਿਆ। ਫਿਰ ਉਹਨਾਂ ਦੇ ਵਿੱਚੋਂ 13 ਜਣਿਆਂ ਦਾ ਤਲਾਕ ਹੋ ਚੁੱਕਿਆ ਅਤੇ 7 ਕੁੜੀਆਂ ਦੇ ਵੀ ਤਲਾਕ ਹੋ ਚੁੱਕੇ ਆ। ਇਸੇ ਤਰ੍ਹਾਂ ਵੇਖਦੇ ਵੇਖਦੇ ਉਹਨੇ ਵੇਖਿਆ ਵੀ ਇਹਨਾਂ ਦੇ ਵਿੱਚੋਂ ਕੁਝ ਲੋਕ ਅਜਿਹੇ ਆ ਜਿਹੜੇ ਕਿ ਹਾਰਟ ਦੇ ਮਰੀਜ਼ ਆ, ਕੁਝ ਲੋਕ ਇਹੋ ਆ ਜਿਹੜੇ ਕਿ ਅਜੇ ਤੱਕ ਵੀ ਡਿਪਰੈਸ਼ਨ ਵਿੱਚ ਹੈ, ਕੁਝ ਲੋਕ ਅਜਿਹੇ ਹੈ ਜਿਹੜੇ ਕਿ ਮੁੱਢ ਤੋਂ ਹੀ ਰੀੜ੍ਹ ਦੀ ਹੱਡੀ ਦੇ ਵਿੱਚ ਨੁਕਸ ਪੈਣ ਨਾਲ ਜਾਂ ਲੱਤਾਂ ਦੇ ਵਿੱਚ ਨੁਕਸ ਪੈਣ ਨਾਲ ਉਹ ਆਪਦੇ ਮੰਜਿਆਂ 'ਤੇ ਪਏ ਆ। ਇਹ ਸਾਰਾ ਕੁਛ ਵੇਖ ਕੇ ਜਦੋਂ ਉਹ ਮਹੀਨੇ ਬਾਅਦ ਉਹ ਡਾਕਟਰ ਕੋਲ ਆਇਆ ਨਾ, ਅਤੇ ਡਾਕਟਰ ਨੇ ਉਹਨੂੰ ਪੁੱਛਿਆ ਵੀ ਕਿਵੇਂ, ਤੈਨੂੰ ਕੀ ਲੱਗਿਆ? ਉਹ ਕਹਿੰਦਾ ਜੀ ਮੈਂ ਤਾਂ ਬਿਲਕੁਲ ਠੀਕ ਹਾਂ, ਇਹਨਾਂ ਸਾਰਿਆਂ ਨੂੰ ਵੇਖ ਕੇ ਤਾਂ ਮੈਂ ਬਿਲਕੁਲ ਠੀਕ ਹਾਂ, ਕਿਉਂਕਿ ਲੋਕ ਤਾਂ ਬਹੁਤ ਦੁਖੀ ਆ। ਉਸ ਦੀ ਸਾਰੀ ਬਿਮਾਰੀ ਟੁੱਟ ਗਈ।
ਉਹ ਜਮਾਂ ਠੀਕ ਹੋ ਗਿਆ। ਇਸ ਲਈ ਇਹੀ ਕਹਿੰਦੇ ਹਾਂ ਵੀ ਆਪਾਂ ਨੂੰ ਆਪਦਾ ਪਿੱਛਾ ਵੇਖਣਾ ਚਾਹੀਦਾ ਵੀ ਪਿੱਛੇ ਵਾਲੇ ਲੋਕ ਆਪਣੇ ਨਾਲ ਅੱਗੇ ਆ ਕਿ ਆਪਣੇ ਨਾਲੋਂ ਪਿੱਛੇ ਆ। ਇਹ ਹਿਸਾਬ ਨਾਲ ਆਪਾਂ ਦੁਨੀਆ ਨੂੰ ਗਾਹ ਸਕਦੇ ਹਾਂ। ਦੁਨੀਆ ਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਆ। ਇਹ ਉਤਰਾਅ ਚੜ੍ਹਾਅ ਆਪਾਂ ਫੇਰ ਹੀ ਠੀਕ ਕਰ ਸਕਦੇ ਹਾਂ ਜੇਕਰ ਆਪਾਂ ਇੱਕ ਇੱਕ ਮਿੰਟ ਆਪਣੀ ਜ਼ਿੰਦਗੀ ਬਾਰੇ ਸੋਚੀਏ ਅਤੇ ਆਪਾਂ ਅਗਾਂਹ ਵਧੂ ਵਾਲੇ ਵਿਚਾਰ ਰੱਖੀਏ। ਉਸ ਆਦਮੀ ਦੇ ਕੋਲ ਸਾਰਾ ਕੁਛ ਹੀ ਸੀ, ਕੋਈ ਚੀਜ਼ ਦੀ ਘਾਟ ਨਹੀਂ ਸੀ। ਪਤਾ ਹੀ ਨਹੀਂ ਉਹਦੇ ਦਿਮਾਗ 'ਤੇ ਬੋਝ ਕੀ ਸੀ। ਉਹਦਾ ਸਾਰਾ ਬੋਝ ਲੱਥ ਗਿਆ, ਘਰ ਵਧੀਆ ਵਸਣ ਲੱਗ ਗਿਆ, ਠੀਕ ਹੋ ਗਿਆ। ਇਸੇ ਤਰ੍ਹਾਂ ਤੁਸੀਂ ਵੀ ਜੇ ਕਿਤੇ ਡਿਪਰੈੱਸ਼ਨ 'ਚ ਆਉਂਦੇ ਆ ਨਾ, ਆਪਦੇ ਪਰਿਵਾਰ ਨੂੰ, ਆਪਦੇ ਨਾਲ ਪੜ੍ਹਦਿਆਂ ਨੂੰ, ਆਪਦੇ ਨਾਲ ਤੁਰਿਆ ਫਿਰਦਿਆਂ ਨੂੰ, ਸਾਰਿਆਂ ਨੂੰ ਵੇਖਿਆ ਕਰੋ ਤਾਂ ਕਿ ਇਹਨਾਂ ਮੁਸ਼ਕਿਲਾਂ ਤੋਂ ਦੂਰ ਹੋ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।